ਉਹਦਾ ਕਿਹੜੇ ਦਾ?
ਹਾਂਜੀ, ਸਵਾਗਤ ਹੈ ਜੀ ਕਿਸਾਨ ਵੀਰੋ ਤੁਹਾਡਾ ਆਪਣੇ Aulakh dairy farm channel ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ ਪਿੰਡ ਸਾਦਕ। ਸਾਦਕ ਕਿਸਾਨ ਵੀਰੋ ਇੱਕ ਆਪਾਂ ਮੰਡੀ ਵੀ ਕਹਿ ਸਕਦੇ ਹਾਂ, ਬਾਈ ਢਾ ਢਾਣੀ 'ਚ ਬਾਹਰ ਬੈਠਾ ਤੇ ਇਹ ਇੱਕ ਛੋਟਾ ਸ਼ਹਿਰ ਵੀ ਹੈ ਤੇ ਪਿੰਡ ਵੀ ਹੈ। ਕਿਸਾਨ ਵੀਰੋ, ਸਾਹਮਣੇ ਤੁਸੀਂ ਸਕਰੀਨ ਤੇ ਇੱਕ ਬੜਾ ਸੋਹਣਾ ਕਿਸਾਨ ਵੀਰੋ ਝੋਟਾ ਦੇਖ ਰਹੇ ਆ। ਕੱਦ ਕਾਠ ਬੜਾ ਸੋਹਣਾ ਹੈ ਤੇ ਚੰਗੀ ਇੱਕ ਬਰੀਡ ਦਾ ਇਹ ਮਾਲੀ ਤੁਸੀਂ ਦੇਖ ਰਹੇ ਆ ਕਿਸਾਨ ਵੀਰੋ।
m ਉਨੱਤੀ ਦਾ।
ਇਹ ਫੋਰ ਸੇਲ ਹੈ, m ਉਨੱਤੀ ਦਾ ਇਹ ਬਾਈ ਜੀ ਦੱਸਦੇ ਆ। ਪਿੱਠ ਪੁੜੇ ਦੀ ਚੜਾਈ, ਕੱਦ ਕਾਠ ਬੜਾ ਸੋਹਣਾ ਕੱਦ ਕਾਠ ਹੈ ਕਿਸਾਨ ਵੀਰੋ। ਸਿੰਗਾਂ ਦੀ ਬਣਤਰ ਬੜੀ ਸੋਹਣੀ ਹੈ, ਸਾਰਾ ਕਾਲਾ ਜੈਡ ਬਲੈਕ ਹੈ। ਬੜੀ ਇਹਦੀ ਮਾਂ ਥੱਲੇ ਇੱਕ ਚੰਗਾ ਦੁੱਧ ਸੀ ਕਿਸਾਨ ਵੀਰੋ, ਵੀਰ ਦਾ ਘਰ ਦਾ ਹੈ ਤੇ ਇਹ ਫੋਰ ਸੇਲ ਹੈ ਕਿਸਾਨ ਵੀਰੋ।
ਅਠਾਰਾਂ ਲੀਟਰ ਸੀ।
ਆਪਾਂ ਬਣਦੀ ਸਾਰੀ ਡਿਟੇਲ ਜਿਹੜੀ ਆਪਾਂ ਵੀਰ ਤੋਂ ਲੈ ਲੈਣੀ ਹੈ। ਪਹਿਲਾਂ ਤੁਸੀਂ ਇਹਦੀ ਤੁਰਦੇ ਦੀ ਜੱਜਮੈਂਟ ਲਾਇਓ ਕਿਸਾਨ ਵੀਰੋ। ਵੀਰ ਬਰਾਬਰ ਖੜਾ, ਕੱਦ ਕਾਠ ਏਡਾ ਕਾ ਤੇ ਹਜੇ ਬੱਚਾ ਹੀ ਹੈ ਕਿਸਾਨ ਵੀਰੋ। ਇਹ ਮੂੰਹੋਂ ਚਾਰ ਦੰਦ ਦੀ ਵੀਰ ਦੱਸਦੇ ਆ, ਬਾਕੀ ਕਨਫਰਮ ਵੀ ਤੁਹਾਨੂੰ ਆਪਾਂ ਕਰਾਵਾਂਗੇ ਵੀਡੀਓ ਦੇ ਵਿੱਚ, ਤੁਸੀਂ ਤੁਹਾਨੂੰ ਵਿਖਾਵਾਂਗੇ। ਤੇ ਕੱਦ ਕਾਠ ਤੇ ਪਿੱਠ ਪੁੜੇ ਦੀ ਚੜਾਈ ਕਿਆ ਬਾਤਾਂ ਇੱਕ ਆਪਾਂ ਮਾਲੀ ਕਹਿ ਸਕਦੇ ਹਾਂ ਕਿਸਾਨ ਵੀਰੋ। ਮਈਆਂ ਕ੍ਰਾਸ ਕਰਦਾ, ਕੋਈ ਭਰਾ ਪਰਚੇਜ ਕਰਨਾ ਚਾਹੁੰਦਾ ਤੇ ਇਹ ਸੋਹਣਾ ਇੱਕ ਮਾਲੀ ਫੋਰ ਸੇਲ ਹੈ ਕਿਸਾਨ ਵੀਰੋ। ਤੋਰਿਓ ਬਾਈ ਜੀ, ਪਹਿਲਾਂ ਤੁਰਦੇ ਦੀ ਤੁਸੀਂ ਕਿਸਾਨ ਵੀਰੋ ਜੱਜਮੈਂਟ ਲਾਇਓ। ਪਿੱਠ ਪੁੜੇ ਦੀ ਚੜਾਈ ਬੜੀ ਸੋਹਣੀ ਹੈ ਤੇ ਹਾਈਟ ਲੈਂਥ ਨਹੀਂ ਕੋਈ ਕੱਚ ਨਹੀਂ। ਪੱਠੇ ਹਜੇ ਪਾਉਣ ਵਾਲੇ ਆ। ਵੀਰ ਦਾ ਅੱਜ ਕੋਈ ਵੀਡੀਓ ਬਣਾਉਣ ਦਾ ਵਿਚਾਰ ਨਹੀਂ ਸੀ ਕਿਸਾਨ ਵੀਰੋ। ਆਪਣਾ ਇੱਧਰ ਸਬੱਬ ਬਣਿਆ, ਭਰਾ ਨੇ ਕੰਟੈਕਟ ਕੀਤਾ ਤੇ ਆਪਾਂ ਆ ਗਏ ਆ। ਮੋੜ ਲਿਓ ਬਾਈ ਜੀ। ਵੇਖੋ ਫੇਸ ਕੁਆਲਿਟੀ ਵੇਖੋ ਕਿਸਾਨ ਵੀਰੋ, ਸਾਰਾ ਜੈਡ ਬਲੈਕ ਹੈ, ਸਿੰਗਾਂ ਦੀ ਬਣਤਰ ਬੜੀ ਸੋਹਣੀ ਹੈ। ਗੱਡੀ ਵੀ ਵੀਰ ਇਹਨੂੰ ਜੋੜ ਲੈਂਦੇ ਆ ਤੇ ਇੱਕ ਘਰੇਲੂ ਪਰਿਵਾਰ ਕੋਲੇ ਇਹ ਬੜਾ ਸੋਹਣਾ ਮਾਲੀ ਕਿਸਾਨ ਵੀਰੋ ਸੇਲ ਹੈ। ਜੇ ਕਿਸੇ ਚੰਗੇ ਸਮਾਈ ਵਾਲੇ ਵੀਰ ਕੋਲੇ ਹੋਵੇ ਤੇ ਜਿਵੇਂ ਕੱਦ ਕਾਠ ਆ ਉਮਰ ਦੇ ਹਿਸਾਬ ਨਾਲ ਕੱਟੇ ਦਾ, ਤੇ ਬੜਾ ਸੋਹਣਾ ਇਹਨੇ ਵਜਨ ਤੇ ਕੱਦ ਹਜੇ ਤਿਆਰ ਕਰਨਾ ਕਿਸਾਨ ਵੀਰੋ। ਬਣਦੀ ਡਿਟੇਲ ਸਾਰੀ ਆਪਾਂ ਲੈਨੇ ਆ। ਆਜੋ ਖਾਲਸਾ ਜੀ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਪੁੱਤਰ, ਸਤਿ ਸ੍ਰੀ ਅਕਾਲ।
ਤੇ ਇਹ ਬਾਈ ਜੀ ਜਿਹੜੀ ਇਹ ਝੋਟਾ ਆਪਾਂ ਸੇਲ ਕਰਨਾ ਹੈ, ਇਹ ਕਿਹੜੇ ਟੀਕੇ ਦਾ ਜੀ?
ਹਾਂਜੀ ਹਾਂਜੀ, ਇਹ m ਉਨੱਤੀ ਦਾ ਜੀ, m ਉਨੱਤੀ ਦਾ।
m ਉਨੱਤੀ ਦਾ ਜੀ।
ਹਾਂਜੀ ਹਾਂਜੀ।
ਤੇ ਇਹ ਇਹਦੀ ਮਾਂ ਵੀ ਆਪਣੇ ਕੋਲੇ ਹੀ ਸੀ?
ਹਾਂਜੀ, ਕੋਲੇ ਕੋਲੇ ਦੇ।
ਤੇ ਕਿੰਨਾ ਕੁ ਦੁੱਧ ਸੀ ਇਹਦੀ ਮਾਂ ਥੱਲੇ ਜੀ?
ਸਾਢੇ ਸਤਾਰਾਂ ਅਠਾਰਾਂ ਲੀਟਰ ਤੇ ਸੀਗਾ ਦੁੱਧ।
ਦੁੱਧ ਜੀ। ਤੇ ਇਹ ਬਾਈ ਜੀ ਹੁਣ ਉਮਰ ਕਿੰਨੀ ਦਾ ਇਹ?
ਇਹ ਸਾਢੇ ਤਿੰਨ ਸਾਲਾਂ ਦਾ ਜੀ।
ਸਾਢੇ ਕੁ ਤਿੰਨ ਸਾਲਾਂ ਦਾ ਹੈ।
ਹਾਂਜੀ ਹਾਂ, ਦੰਦਾਂ ਦਾ ਚੌਗਾ ਹੈ।
ਦੰਦਾਂ ਚੋਂ ਚਾਰ ਦੰਦ ਹੈ।
ਚਾਰ ਦੰਦ ਜੀ।
ਬਾਈ ਜੀ ਮਾੜੇ ਜਿਹੇ ਦੰਦ ਵਿਖਾਇਓ ਕਿਸਾਨ ਵੀਰੋ, ਦੰਦ ਤੁਹਾਨੂੰ ਵਿਖਾਉਣੇ ਆ।
ਉਹ ਖਾ ਪੁੱਤ।
ਵੇਖੋ ਤੁਸੀਂ, ਚਾਰ ਦੰਦ ਹੈ ਕਿਸਾਨ ਵੀਰੋ। ਛੱਡ ਦਿਓ ਬਾਈ ਜੀ।
ਹਾਂ, ਛੱਡ ਦੇ।
ਤੇ ਕੱਦ ਕਾਠ ਬੜਾ ਚੰਗਾ ਹੈ ਇਹਦਾ। ਜੇ ਕਿਸੇ ਭਰਾ ਨੂੰ ਇਹ ਚੰਗੀ ਨਸਲ ਦਾ ਇੱਕ ਚੰਗਾ ਝੋਟਾ ਜਿਹੜਾ ਕਿਸਾਨ ਵੀਰੋ ਪਸੰਦ ਆਵੇ ਤੇ ਬਾਈ ਜੀ ਹੋਰਾਂ ਨਾਲ ਕੰਟੈਕਟ ਕਰ ਸਕਦੇ ਆ ਤੁਸੀਂ ਤੇ ਇਹਨੂੰ ਖਰੀਦ ਸਕਦੇ ਆ। ਕਿਆ ਬਾਤਾਂ, ਕੱਦ ਕਾਠ ਨਹੀਂ ਕੋਈ ਕੱਚ ਨਹੀਂ। ਵੀਰ ਜੀ ਸਾਹਮਣੇ ਨਾਲ ਖੜਦੇ ਆ ਤੇ ਤੁਸੀਂ ਦੇਖੋ ਵੀ ਕੱਦ, ਇੱਕ ਆਪਾਂ ਕਹਿ ਦਈਏ ਵੀ ਭਰਾ ਦਾ ਕੱਦ ਵੀ ਬੜਾ ਚੰਗਾ ਹੈ ਤੇ ਉਹਦੇ ਜਿੱਡਾ ਇਹ, ਹਜੇ ਚਾਰ ਦੰਦ ਮੂੰਹ ਹੈ। ਬਾਈ ਹੋਰਾਂ ਦਾ ਜਿਹੜਾ ਸਕਰੀਨ ਤੇ ਨੰਬਰ ਆਪਾਂ ਲਾਵਾਂਗੇ ਕਿਸਾਨ ਵੀਰੋ, ਤੇ ਤੁਸੀਂ ਸਿੱਧਾ ਕੰਟੈਕਟ ਕਰਕੇ ਇਹ ਚੰਗੀ ਬਰੀਡ ਦਾ ਇੱਕ ਕੱਟਾ ਜਾਂ ਤੁਸੀਂ ਝੋਟਾ ਕਹਿ ਸਕਦੇ ਆ ਤੇ ਇਹਨੂੰ ਪਰਚੇਜ ਕਰ ਸਕਦੇ ਆ। ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।